ਅੰਮ੍ਰਿਤਸਰ ਅੱਜ ਭਾਜਪਾ ਆਗੂਆਂ ਅਤੇ OBC ਸੈੱਲ ਸਮਾਜ ਦੇ ਲੋਕਾਂ ਵੱਲੋਂ ਭਾਜਪਾ ਦੇ ਦਫ਼ਤਰ ਖੰਨਾ ਸਮਾਰਕ ਵਿਖੇ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਹੁਲ ਗਾਂਧੀ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ। ਇਸ ਮੌਕੇ ਭਾਜਪਾ ਆਗੂਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਰਾਹੁਲ ਗਾਂਧੀ ਨੇ ਜੋ ਨਰਿੰਦਰ ਮੋਦੀ ਦੇ ਖਿਲਾਫ ਸ਼ਬਦਾਵਲੀ ਵਰਤੀ ਹੈ, ਉਸ ਦੇ ਚਲਦੇ ਅੱਜ ਉਨ੍ਹਾਂ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਅੱਜ ਵਿਪਕਸ਼ ਦੇ ਜਿਹੜੇ ਬੁਖਲਾਏ ਹੋਏ ਆ, ਇਹਨਾਂ ਦੇ ਕਾਂਗਰਸ ਦੇ ਨੇਤਾ ਰਾਹੁਲ ਗਾਂਧੀ ਜੀ, ਅੱਜ ਜਿਸ ਪ੍ਰਕਾਰ ਉਹਨਾਂ ਨੇ ਨਰਿੰਦਰ ਮੋਦੀ ਜੀ ਦੇ ਪਰਸਨਲ ਅਟੈਕ ਕੀਤਾ ਵਾ, ਉਹਨਾਂ ਦੀ ਜਾਤੀ ਉੱਤੇ ਸਵਾਲ ਉਠਾਇਆ ਵਾ। ਮੈਂ ਇਹਨਾਂ ਨੂੰ ਸਭ ਤੋਂ ਪਹਿਲਾਂ ਇਹਨਾਂ ਨੂੰ ਪੁੱਛਣਾ ਵਾ ਕਿ ਕਦੀ ਦੇਸ਼ ਨੇ ਤੁਹਾਨੂੰ ਪੁੱਛਿਆ ਵਾ ਕਿ ਤੁਸੀਂ ਭਾਰਤੀ ਹੋ ਕਿ ਇਟਾਲੀਅਨ ਹੋ? ਪਹਿਲਾਂ ਤੁਸੀਂ ਆਪਣਾ ਪ੍ਰੂਫ ਦਿਵੋ। ਔਰ ਜਿਹੜੀ ਗੱਲ ਤੁਹਾਨੂੰ ਅੱਜ ਚੇਤੇ ਆਈ ਆ, ਦੇਸ਼ ਦੇ ਪ੍ਰਧਾਨ ਮੰਤਰੀ 10 ਸਾਲ ਤੋਂ ਨੇ ਉਹ, ਤੁਹਾਨੂੰ 10 ਸਾਲ ਤੇ ਕਦੀ ਯਾਦ ਨਹੀਂ ਆਇਆ, ਕਿਉਂਕਿ ਉਹਨਾਂ ਨੇ ਪ੍ਰਧਾਨ ਮੰਤਰੀ ਰਹਿੰਦੇ ਹੋਏ ਪੂਰੇ ਦੇਸ਼ ਦੇ ਵਿੱਚ ਸਾਰੇ ਸਮਾਜ ਦਾ ਨਾਲ ਲੈ ਕੇ ਚੱਲੇ ਨੇ, ਸਭ ਦਾ ਖਿਆਲ ਰੱਖਿਆ ਵਾ, ਚਾਹੇ ਉਹ ਐਸਸੀ ਸਮਾਜ ਹੋਵੇ, ਬੀਸੀ ਸਮਾਜ ਹੋਵੇ, ਜਨਰਲ ਹੋਵੇ, ਸਾਰੇ ਸਮਾਜਾਂ ਨੂੰ ਨਾਲ ਲੈ ਕੇ ਚੱਲ ਰਹੇ, ਸਭ ਦਾ ਵਿਕਾਸ ਕਰ ਰਹੇ ਆ, ਜਿਹਦੇ ਕਰਕੇ ਭਾਰਤ ਦੇਸ਼ ਵਿੱਚ ਇੱਕ ਕਾਫੀ ਵੱਡਾ ਵਰਗ ਜਿਹੜਾ ਹੈ ਬੀਸੀ ਵਰਗ, ਜਿਹੜਾ ਮੋਦੀ ਸਾਹਿਬ ਨੂੰ ਬਹੁਤ ਹੀ ਪਸੰਦ ਕਰਦਾ ਵਾ, ਜਿਹਦੇ ਕਰਕੇ ਬੁਖਲਾਏ ਹੋਏ ਆ, ਜਿਹਦੇ ਕਰਕੇ ਇਹਨਾਂ ਨੇ ਅੱਜ ਰਾਹੁਲ ਗਾਂਧੀ ਨੇ ਇੱਕ ਬਹੁਤ ਹੀ ਮੰਦਭਾਗਾ ਬਿਆਨ ਦਿੱਤਾ ਵਾ, ਜਿਹਦੇ ਕਰਕੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਰਜਿੰਦਰ ਸਿੰਘ ਦੀ ਅਧਿਅਕਸ਼ਤਾ ਦੇ ਵਿੱਚ ਸਾਡੇ ਬੀਸੀ ਮੋਰਚੇ ਦੇ ਪ੍ਰਧਾਨ ਕਵਲਜੀਤ ਸੰਧੂ ਨੇ ਆਪਣੀ ਸਾਰੀ ਟੀਮ ਦੇ ਨਾਲ ਅੱਜ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ ਵਾ ਔਰ ਇਹਨਾਂ ਨੂੰ ਦੱਸਿਆ ਵਾ ਕਿ ਦੇਸ਼ ਤੁਹਾਨੂੰ ਜਿਹੜੇ ਤੁਹਾਡੇ ਮਨਸੂਬੇ 'ਚ ਕਾਮਯਾਬ ਨਹੀਂ ਹੋਣ ਦੇਗਾ। ਅਸੀਂ ਚੇਤਾਵਨੀ ਜੀ ਆਪਣਾ ਇੱਕ ਰੋਸ਼ ਦਾ ਕੀਤਾ ਕਿ ਜਿਸ ਤਰ੍ਹਾਂ ਤੁਸੀਂ ਹੋਸ਼ੀ ਹਰਕਤਾਂ 'ਚ ਆ ਗਏ ਹੋ, ਤੁਹਾਨੂੰ ਆਪਣੀ ਹਾਰ ਨਜ਼ਰ ਆ ਰਹੀ ਹੈ। ਦੇਸ਼ ਤੈਅ ਚੱਕ ਕਰ ਚੁੱਕਿਆ ਵਾ ਕਿ ਜਿਹੜਾ ਆਉਣ ਵਾਲਾ 2024 ਦਾ ਚੁਣਾਵ ਹੈ, ਉੱਥੇ ਜੇ ਆਏਗਾ ਸਿਰਫ ਮੋਦੀ ਹੀ ਆਏਗਾ।
ਉਹ ਉੱਤੇ ਰੱਖਦਾ ਹੀ ਥੱਲੇ।
ਦੇਖੋ, ਅੱਜ ਜਿਹੜਾ ਪੁਤਲਾ ਫੂਕਿਆ ਗਿਆ ਹੈ, ਸਾਡੇ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਟਿੱਪਣੀ ਕੀਤੀ ਹੈ ਰਾਹੁਲ ਗਾਂਧੀ ਨੇ, ਔਰ ਉਹ ਬੜੀ ਮੰਦਭਾਗੀ ਗੱਲ ਹੈ ਕਿ ਉਹਨਾਂ ਨੇ ਕਿਹਾ ਕਿ OBC ਸ਼੍ਰੇਣੀ 'ਚ ਮੋਦੀ ਨਹੀਂ ਆਉਂਦੇ। ਪਰ ਉਹਨਾਂ ਨੂੰ ਅਸੀਂ ਦੱਸਣਾ ਚਾਹਾਂਗੇ, ਅਸੀਂ ਨਾਲ ਕਾਗਜ਼ ਲੈ ਕੇ ਆਏ ਹਾਂ ਜਿਹਦੇ ਵਿੱਚ ਜਿਹੜੇ ਮੋਦੀ ਹੈ ਉਹ OBC ਸ਼੍ਰੇਣੀ 'ਚ ਹੀ ਆਉਂਦੇ ਆ। ਪਰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਇਹਨੂੰ ਰਾਹੁਲ ਗਾਂਧੀ ਨੂੰ ਕਿ ਇਸ ਜਾਤ ਬਰਾਦਰੀ ਦੇ ਤੇ ਇਹਨਾਂ ਤੇ ਰਾਜਨੀਤੀ ਨਾ ਕਰੇ। ਜਿਸ ਤਰ੍ਹਾਂ ਅੱਗੇ ਉਹ ਸਾਰੇ ਦੇਸ਼ ਤੋਂ ਬਾਹਰ ਹੋ ਰਹੇ ਆ, ਮੈਨੂੰ ਜਾਪਦਾ ਜੇ ਇਸ ਤਰ੍ਹਾਂ ਹੀ ਲੱਗੇ ਰਹੇ ਤੇ ਸਾਰੇ ਦੇਸ਼ ਚੋਂ ਕਾਂਗਰਸ ਦਾ ਉਹ ਨਾਮੋ ਨਿਸ਼ਾਨ ਵੀ ਮਿਟਵਾ ਦੇਣਗੇ।
ਅੱਜ ਕਿਸ ਤਰ੍ਹਾਂ ਪ੍ਰੋਟੈਸਟ ਕੀਤਾ ਗਿਆ ਜੀ?
ਦੇਖੀਏ, ਅੱਜ ਅਸੀਂ ਪ੍ਰੋਟੈਸਟ ਕੀਤਾ OBC ਮੋਰਚੇ ਵੱਲੋਂ, ਸਾਡੇ ਜਿਹੜੇ ਅਧਿਅਕਸ਼ ਆ ਸੰਨੀ ਜੀ ਵੱਲੋਂ ਇਹ ਰੱਖਿਆ ਗਿਆ, ਕਮਲਜੀਤ ਸਿੰਘ ਸੰਨੀ ਵੱਲੋਂ ਇਹ ਪ੍ਰੋਟੈਸਟ ਰੱਖਿਆ ਗਿਆ। ਇਹ ਸਾਡੇ ਕਾਰਜਕਰਤਾ ਔਰ OBC ਜਿਹੜਾ ਸਮਾਜ ਹੈ ਉਹਦੇ ਵਿੱਚ ਬਹੁਤ ਰੋਸ ਹੈ ਔਰ ਗੁੱਸਾ ਹੈ ਕਿ ਜਿਹੜਾ ਉਹ ਬਾਰ-ਬਾਰ ਉਹਨਾਂ ਤੇ ਟਿੱਪਣੀ ਕਰਦੇ ਆ ਰਾਹੁਲ ਗਾਂਧੀ। ਮੈਂ ਸਮਝਦਾ ਸਾਰਾ ਜਿਹੜੇ OBC ਜਿਹੜੇ ਸਾਡਾ ਸਮਾਜ ਹੈ ਉਹ ਅੱਜ ਦੁਖੀ ਹੋ ਕੇ ਉਹਦੇ ਖਿਲਾਫ ਰਾਹੁਲ ਗਾਂਧੀ ਦਾ ਪੁਤਲਾ ਫੂਕ ਰਹੇ।
ਲੀਗਲ ਕੋਈ ਕਾਰਵਾਈ ਵੀ ਕਰਵਾਈ ਜਾ
ਦੇਖੀਏ, ਅਸੀਂ ਅੱਜ ਲੀਗਲ ਓਪੀਨੀਅਨ ਵੀ ਲੈ ਰਹੇ ਹਾਂ। ਅਸੀਂ ਅੱਜ ਆਪਣੇ ਇਹ ਸਾਰੇ ਜਿਹੜਾ ਪੇਪਰ ਅਸੀਂ ਆਪਾਂ ਕਢਵਾਏ ਆ, ਅਸੀਂ ਸਲਾਹ ਕਰਾਂਗੇ ਆਪਣੀ ਹਾਈ ਕਮਾਂਡ ਨਾਲ ਵੀ ਤੇ ਜੋ ਕਾਨੂੰਨੀ ਕਾਰਵਾਈ ਵੀ ਇਹਨਾਂ ਤੇ ਬਣਦੀ ਹੋਏਗੀ, ਅਸੀਂ ਜ਼ਰੂਰ ਕਰਵਾਵਾਂਗੇ।
ਲੇਕਿਨ ਰਾਹੁਲ ਗਾਂਧੀ ਕਹਿੰਦੇ ਕਿ ਬੀਜੇਪੀ ਬੁਖਲਾਈ ਹੋਈ ਹੈ ਮੇਰੀ ਯਾਤਰਾ ਨੂੰ ਲੈ ਕੇ, ਲਗਾਤਾਰ ਹੀ ਉਹ ਟਿੱਪਣੀਆਂ ਕਰ ਰਹੇ ਨੇ।
ਇਹਨਾਂ ਨੂੰ, ਰਾਹੁਲ ਗਾਂਧੀ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਉਹ ਆਪਣੀ ਹਾਰ ਤੋਂ ਬੁਖਲਾਏ ਹੋਏ ਆ, ਬੀਜੇਪੀ ਨੇ ਬੁਖਲਾਈ ਹੋਈ ਹੈ। ਬੀਜੇਪੀ ਦਾ ਤੇ ਗ੍ਰਾਫ ਬਹੁਤ ਉੱਤੇ ਜਾ ਰਿਹਾ ਹੈ ਔਰ ਸਾਡੇ ਜਿਹੜੇ ਯਸ਼ਸਵੀ ਪ੍ਰਧਾਨ ਮੰਤਰੀ ਹੈ, ਫਿਰ ਇੱਕ ਵਾਰ ਬੜੇ 400 ਤੋਂ ਵੱਧ ਸੀਟਾਂ ਲੈ ਕੇ ਐਰਕੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ। ਬੁਖਲਾਈ ਬੀਜੇਪੀ ਹੋਈ ਹੈ ਔਰ ਉਹ ਬੁਖਲਾਹਟ ਨਾਲ ਹੀ ਇਹੋ ਜਿਹੀ ਗੱਲਾਂ ਕਰ ਰਹੇ ਨੇ।
ਕੀ ਇਹਨੂੰ ਐਜੀਟੇਸ਼ਨ ਵਧਾਇਆ ਜਾ ਸਕਦਾ ਜੇਕਰ?
ਬਿਲਕੁਲ ਵਧਾਇਆ ਜਾਏਗਾ ਜੀ। ਓਬੀਸੀ ਸਮਾਜ ਬਹੁਤ ਗੁੱਸੇ 'ਚ ਹੈ ਔਰ ਇਹ ਇੱਕ ਸ਼ੁਰੂਆਤ ਹੈ ਤੇ ਸਮਾਜ ਦੇ ਵੱਲੋਂ ਹੋਰ ਵੀ ਬੜੇ ਆ ਇਹ ਜਿਹੜੇ ਪ੍ਰੋਗਰਾਮ ਲਿਖੇ ਜਾ ਰਹੇ ਆ।
ਥੱਲੇ ਕਰੋ ਭਾਜੀ, ਥੱਲੇ ਰੱਖੋ। ਨਾਲ ਰੱਖੋ।
ਦਾਸ ਕਵਲਜੀਤ ਸਿੰਘ ਸਨੀ, ਜ਼ਿਲ੍ਹਾ ਪ੍ਰਧਾਨ ਓਬੀਸੀ ਮੋਰਚਾ ਅੰਮ੍ਰਿਤਸਰ ਸ਼ਹਿਰੀ। ਅੱਜ ਜਿਹੜਾ ਅਸੀਂ ਰੋਸ ਪ੍ਰਦਰਸ਼ਨ ਕੀਤਾ ਵਾ, ਇਹ ਕਾਂਗਰਸ ਦੇ ਬਿਲਕੁਲ ਨਖਿੱਧ, ਜਿਹਨੂੰ ਕਿ ਉਹ ਆਪਣਾ ਆਈਡਲ ਮੰਨਦੇ ਆ ਜਾਂ ਉਹ ਸੋਚਦੇ ਆ ਕਿ ਇਹ ਪ੍ਰਧਾਨ ਮੰਤਰੀ ਬਣੂਗਾ, ਪਰ ਉਹਨਾਂ ਸਾਰੇ, ਮੈਂ ਜਿੰਨੇ ਵੀ ਇਹਨਾਂ ਦੇ ਲੀਡਰ ਨੇ, ਮੈਂ ਉਹਨਾਂ ਨੂੰ ਕਹਾਂਗਾ ਕਿ ਤੁਹਾਡੀ ਸੋਚ ਕਦੇ ਨਹੀਂ ਹੋਣੀ, ਕਿਉਂਕਿ ਇਹ ਬੱਚਾ ਮੰਦਬੁੱਧੀ ਬੱਚਾ ਵਾ ਰਾਹੁਲ ਗਾਂਧੀ। ਇਹਨੂੰ ਇਹ ਹੀ ਨਹੀਂ ਪਤਾ ਲੱਗਦਾ ਕਿ ਮੈਂ ਕੀ ਬੋਲਣਾ। ਇਹਨੇ ਹੁਣ ਵੀ ਜਿਹੜੀ ਆ ਟਿੱਪਣੀ ਕੀਤੀ ਆ ਨਰਿੰਦਰ ਭਾਈ ਮੋਦੀ ਜੀ ਤੇ ਕਿ ਜਿਹੜੇ ਨਰਿੰਦਰ ਭਾਈ ਮੋਦੀ ਜੀ ਆ, ਇਹ ਓਬੀਸੀ ਕਾਸਟ ਦੇ ਨਾਲ ਨਹੀਂ ਸੀ। ਲੇਕਿਨ ਇਹਦੀ ਜਾਣਕਾਰੀ ਵਾਸਤੇ ਆਪਾਂ ਦੱਸ ਦਈਏ ਕਿ ਸੰਵਿਧਾਨਿਕ ਜਿਹੜੇ ਆ ਉਹ ਇਹਨੂੰ ਭੇਜ ਦਿੰਦੇ ਆ ਪੇਪਰ, ਜਿਹਦੇ ਵਿੱਚ 1999 ਵਿੱਚ ਮੋਦੀ ਜੀ ਕਾਸਟ ਨੂੰ ਓਬੀਸੀ ਦੇ ਵਿੱਚ ਸੰਵਿਧਾਨਿਕ ਤੌਰ ਤੇ ਲੈ ਲਿਆ ਗਿਆ ਸੀ ਔਰ 2001 ਦੇ ਵਿੱਚ ਮਾਨਨੀ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਜਿਹੜੀ ਇਲੈਕਸ਼ਨ ਹੈ ਗੁਜਰਾਤ ਤੋਂ ਲੜੀ ਸੀ ਔਰ ਇਸ ਨੇ ਟਿੱਪਣੀ ਕੀਤੀ ਆ। ਅੱਜ ਸਾਰੇ ਹੀ ਓਬੀਸੀ ਸਮਾਜ ਨੂੰ ਜਿਹੜੀ ਇਹ ਢਾਹ ਲੱਗੀ ਆ, ਕਿਉਂਕਿ ਸਾਡੇ ਮਾਨਨੀ ਪ੍ਰਧਾਨ ਮੰਤਰੀ ਜੀ ਜਿਹੜੇ ਕਿ ਪਿਛਲੇ 8-9 ਸਾਲਾਂ ਦੇ ਵਿੱਚ ਪੂਰੀ ਮਿਹਨਤ ਕਰਕੇ ਦੇਸ਼ ਨੂੰ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਜਾ ਰਹੇ ਨੇ, ਹੁਣ ਇਹਨਾਂ ਕੋਲ ਬੋਲਣ ਦਾ ਕੋਈ ਮੁੱਦਾ ਨਹੀਂ ਰਹਿ ਗਿਆ। ਔਰ ਹੁਣ ਜਿਹੜਾ ਇਹ ਆ, ਕਦੀ ਓਬੀਸੀ ਆ, ਕਦੀ ਇਹ ਕੁਛ ਬੋਲਦਾ ਵਾ, ਇਸ ਕਰਕੇ ਅੱਜ ਜਿਹੜਾ ਵਾ ਇਹਦਾ ਪੁਤਲੇ ਫੂਕੇ ਗਏ ਆ। ਆਉਣ ਵਾਲੇ ਸਮੇਂ 'ਚ ਜੇ ਮਾਨਨੀ ਪ੍ਰਧਾਨ ਮੰਤਰੀ ਜੀ ਦੇ ਕੋਲ ਇਹ ਮਾਫੀ ਨਹੀਂ ਮੰਗਦਾ, ਓਬੀਸੀ ਸਮਾਜ ਆਪਣਾ ਜਿਹੜਾ ਵਾ ਹੋਰ ਵੀ ਤੇਜ਼ ਰੋਸ ਔਰ ਪ੍ਰਦਰਸ਼ਨ ਕਰੇਗਾ ਜੀ। ਹਾਂਜੀ।
ਪੁਤਲਾ ਕਿੱਥੇ ਫੂਕਿਆ ਗਿਆ?
ਪੁਤਲਾ?
ਕਿੱਥੇ ਫੂਕਿਆ?
ਇਹ ਪੁਤਲਾ ਬੀਜੇਪੀ ਆਫਿਸ ਹਾਥੀ ਗੇਟ ਦੇ ਬਾਹਰ ਜਿਹੜਾ ਜੀ, ਉੱਥੇ ਫੂਕਿਆ ਗਿਆ ਜੀ।